ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿੱਥੇ ਇੱਕ ਬਹਾਦਰ ਯੋਧਾ ਸੀ, ਉੱਥੇ ਹੀ ਉਹ ਇੱਕ ਸੂਝਵਾਨ ਅਤੇ ਦੂਰ ਅੰਦੇਸ਼ੀ ਸ਼ਾਸਕ ਵੀ ਸੀ। ਮੌਜੂਦਾ ਹਾਲਾਤਾਂ ਨੂੰ ਵੇਖ ਕੇ ਉਹ ਆਉਣ ਵਾਲੀਆਂ ਮੁਸੀਬਤਾਂ ਬਾਰੇ ਸਹਿਜੇ ਹੀ ਅੰਦਾਜ਼ਾ ਲਗਾ ਲੈਂਦਾ ਸੀ। ਮਹਾਰਾਜੇ ਨੇ ਆਪਣੀ ਇਸੇ ਖਾਸੀਅਤ ਦੇ ਕਾਰਨ ਹੀ ਅਨੇਕਾਂ ਵਾਰ ਦੁਸ਼ਮਣਾਂ ਦੇ ਵਾਰ ਕਰਨ ਤੋਂ ਪਹਿਲਾਂ ਹੀ ਉਹਨਾਂ ਦੇ ਮੂੰਹ ਮੋੜ ਦਿੱਤੇ ਸਨ। ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਮਹਾਰਾਜਾ ਰਣਜੀਤ ਸਿੰਘ ਇਨ ਬਿਨ ਵੇਖ ਲੈਂਦਾ ਸੀ ਅਤੇ ਉਹਨਾਂ ਨਾਲ ਨਜਿੱਠਣ ਲਈ ਜ਼ਰੂਰੀ ਕਦਮ ਚੱਕਦਾ ਸੀ। ਇਹੀ ਕਾਰਨ ਸੀ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਭਾਗ ਦੌਰਾਨ ਬਹੁਤਾ ਸਮਾਂ ਚਿੰਤਨ ਅਤੇ ਭਵਿੱਖੀ ਯੋਜਨਾਵਾਂ ਬਣਾਉਣ ਵਿੱਚ ਲਗਾਉਂਦਾ ਸੀ। ਕਈ ਵਾਰ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਅਤੇ ਵਿਉਂਤਾਂ ਉਸਦੇ ਦਰਬਾਰੀਆਂ ਅਤੇ ਜਰਨੈਲਾਂ ਨੂੰ ਵੀ ਸਮਝ ਨਹੀਂ ਆਉਂਦੀਆਂ ਸਨ, ਪਰੰਤੂ ਜਦੋਂ ਨਤੀਜੇ ਸਾਹਮਣੇ ਆਉਂਦੇ ਸਨ ਤਾਂ ਉਹਨਾਂ ਨੂੰ ਮਹਾਰਾਜੇ ਦੀ ਦੂਰ ਅੰਦੇਸ਼ੀ ਅਤੇ ਸੂਝ-ਬੂਝ ਦਾ ਪਤਾ ਲੱਗਦਾ ਸੀ। ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਤੱਕ ਵੀ ਮਹਾਰਾਜਾ ਰਣਜੀਤ ਸਿੰਘ ਗਹਿਨ ਚਿੰਤਨ ਵਿੱਚ ਸੀ। ਇਤਿਹਾਸਕਾਰ ਲਿਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਅੰਤਿਮ ਸਮੇਂ ਵਿੱਚ ਆਪਣਾ ਰਾਜ ਭਾਗ ਖੁੱਸਦਾ ਨਜ਼ਰ ਆ ਰਿਹਾ ਸੀ, ਜਿਸ ਕਾਰਨ ਉਹ ਚੈਨ ਨਾਲ ਇਸ ਜਹਾਨ ਤੋਂ ਰੁਖਸਤ ਵੀ ਨਾ ਹੋ ਸਕਿਆ। ਆਪਣੇ ਅੰਤਿਮ ਸਮੇਂ ਵੀ ਮਹਾਰਾਜਾ ਰਣਜੀਤ ਸਿੰਘ ਕਿਉਂ ਫਿਕਰਮੰਦ ਸੀ? ਮੌਤ ਤੋਂ ਕੁਝ ਹੀ ਪਲ ਪਹਿਲਾਂ ਮਹਾਰਾਜੇ ਨੇ ਦੱਖਣ ਵੱਲ ਹੱਥ ਦਾ ਇਸ਼ਾਰਾ ਕਰਕੇ ਦਰਬਾਰੀਆਂ ਤੋਂ ਕੀ ਜਾਣਨ ਦੀ ਕੋਸ਼ਿਸ਼ ਕੀਤੀ? ਮਹਾਰਾਜੇ ਦੀ ਮੌਤ ਤੋਂ ਐਨ ਪਹਿਲਾਂ ਉਸ ਨੂੰ ਬਚਾਉਣ ਲਈ ਕੀ ਕੁਝ ਕੀਤਾ ਗਿਆ? ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਦੇ ਆਖਰੀ ਕੁਝ ਦਿਨਾਂ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਪਹਿਲੇ 4 ਸਾਲਾਂ ਦੌਰਾਨ ਉਸ ਨੂੰ ਅਧਰੰਗ ਦੇ 3 ਦੌਰੇ ਪਏ ਸਨ। ਇਹਨਾਂ ਦੌਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਾਫੀ ਕਮਜ਼ੋਰ ਕਰ ਦਿੱਤਾ। ਹਾਲਾਂਕਿ ਚੰਗੀ ਖੁਰਾਕ ਦੇ ਦਮ ਤੇ ਮਹਾਰਾਜਾ ਤੁਰਨ ਫਿਰਨ ਦੇ ਕਾਬਿਲ ਹੁੰਦਾ ਰਿਹਾ, ਪਰੰਤੂ ਇਲਾਜ ਨੂੰ ਗੰਭੀਰਤਾ ਨਾਲ ਨਾ ਲੈਣ ਕਾਰਨ ਉਸ ਦੀ ਸਿਹਤ ਡਿੱਗਦੀ ਗਈ। ਤੋਰੇ ਫੇਰੇ ਅਤੇ ਸ਼ਿਕਾਰ ਦੇ ਸ਼ੌਕੀਨ ਹੋਣ ਕਾਰਨ ਆਪਣੇ ਅੰਤਿਮ ਦਿਨਾਂ ਤੱਕ ਵੀ ਮਹਾਰਾਜਾ ਰਣਜੀਤ ਸਿੰਘ ਨੇ ਆਰਾਮ ਨਾ ਕੀਤਾ। ਫਕੀਰ ਭਰਾਵਾਂ ਦਾ ਜਾਨਸ਼ੀਨ ਸੈਯਦ ਵਹੀਦੁੱਦੀਨ ਲਿਖਦਾ ਹੈ ਕਿ 20 ਜੂਨ 1839 ਈਸਵੀ ਨੂੰ ਮਹਾਰਾਜੇ ਦੀ ਤਬੀਅਤ ਅਚਾਨਕ ਵਿਗੜ ਗਈ ਅਤੇ ਉਸ ਦੇ ਨੱਕ ਵਿੱਚੋਂ ਖੂਨ ਵਗਣ ਲੱਗਾ। ਮਹਾਰਾਜੇ ਨੇ ਫਕੀਰ ਅਜੀਜ਼ੁਦੀਨ ਨੂੰ ਬੁਲਾ ਕੇ ਰਾਜ ਭਾਗ ਕੁੰਵਰ ਖੜਕ ਸਿੰਘ ਨੂੰ ਸੌਂਪਣ ਦੀ ਗੱਲ ਛੇੜੀ। ਇਸ ਬਾਰੇ ਐਲਾਨ ਦਾ ਖਰੜਾ ਤਿਆਰ ਕਰਵਾਇਆ ਗਿਆ। ਹਾਲਾਂਕਿ ਕੁੰਵਰ ਖੜਕ ਸਿੰਘ ਨੂੰ 1816 ਈਸਵੀ ਦੌਰਾਨ ਹੀ ਵਾਰਸ ਐਲਾਨ ਦਿੱਤਾ ਗਿਆ ਸੀ, ਪਰੰਤੂ ਰਸਮੀ ਤੌਰ ਤੇ ਮਹਾਰਾਜੇ ਦੀ ਮੌਤ ਤੋਂ ਪਹਿਲਾਂ ਇਹ ਕਰਨਾ ਜ਼ਰੂਰੀ ਸੀ। ਇਸ ਤਰ੍ਹਾਂ ਅਗਲੇ ਹੀ ਦਿਨ 21 ਜੂਨ ਨੂੰ ਕੁੰਵਰ ਖੜਕ ਸਿੰਘ ਨੂੰ ਜਾਨਸ਼ੀਨ ਅਤੇ ਧਿਆਨ ਸਿੰਘ ਡੋਗਰੇ ਨੂੰ ਰਸਮੀ ਤੌਰ ਤੇ ਪ੍ਰਧਾਨ ਮੰਤਰੀ ਥਾਪ ਦਿੱਤਾ ਗਿਆ। ਉਸ ਤੋਂ ਅਗਲੇ ਦਿਨ 22 ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਬੇਹੋਸ਼ ਹੋ ਗਿਆ। ਇਤਿਹਾਸਕਾਰ ਸੋਹਣ ਲਾਲ ਨੇ ਇਸ ਦਾ ਵਰਣਨ ਕਰਦਿਆਂ ਲਿਖਿਆ ਹੈ ਕਿ ਮਹਾਰਾਜੇ ਦੇ ਬੇਹੋਸ਼ ਹੁੰਦਿਆਂ ਹੀ ਅੰਤਿਮ ਰਸਮਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਲਾਹੌਰ ਸ਼ਹਿਰ ਵਿੱਚ ਖਬਰ ਫੈਲਦਿਆਂ ਹੀ ਰੋਣ ਪਿੱਟਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਪਰੰਤੂ ਮਹਾਰਾਜਾ ਫਿਰ ਸੁਰਤ ਵਿੱਚ ਆ ਗਿਆ ਤੇ ਪਹਿਲੇ ਦਿਨ ਨਾਲੋਂ ਜ਼ਿਆਦਾ ਸਿਹਤਯਾਬ ਦਿਖਿਆ। ਅਗਲੇ ਦਿਨ 23 ਜੂਨ 1839 ਨੂੰ ਮਹਾਰਾਜਾ ਰਣਜੀਤ ਸਿੰਘ ਹੋਰ ਤੰਦਰੁਸਤ ਨਜ਼ਰ ਆਇਆ।
ਸਵੇਰ ਹੁੰਦਿਆਂ ਹੀ ਮਹਾਰਾਜਾ ਨੇ ਆਪਣੀ ਵਿਸ਼ੇਸ਼ ਸਵਾਰੀ ਮੰਗਵਾਈ ਅਤੇ ਟਹਿਲਣ ਨੂੰ ਨਿਕਲ ਗਿਆ। ਵਾਪਸ ਆ ਕੇ ਉਸਨੇ ਹਾਥੀ, ਘੋੜੇ, ਸੋਨੇ ਦੇ ਬਰਤਨ ਅਤੇ 51,000 ਰੁਪਈਏ ਦਾ ਦਾਨ ਕੀਤਾ। ਸ਼ਾਮ ਹੁੰਦਿਆਂ ਹੀ ਫਿਰ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਬੇਹੋਸ਼ੀ ਨੇ ਆ ਘੇਰਿਆ, ਪਰੰਤੂ 4 ਕੁ ਘੰਟਿਆਂ ਬਾਅਦ ਹੀ ਮਹਾਰਾਜਾ ਫੇਰ ਹੋਸ਼ ਵਿੱਚ ਆ ਗਿਆ। ਇਸ ਪੂਰੇ ਸਮੇਂ ਦੌਰਾਨ ਮਹਾਰਾਜਾ ਰਣਜੀਤ ਸਿੰਘ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਸਪਸ਼ਟ ਦਿਖਦੀਆਂ ਰਹੀਆਂ। 24 ਜੂਨ 1839 ਵਾਲੇ ਦਿਨ ਸਵੇਰੇ ਮਹਾਰਾਜਾ ਰਣਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਬਣਾਇਆ ਗਿਆ ਮੋਤੀਆਂ ਦਾ ਕੁਸ਼ਤਾ ਖਾਧਾ, ਜਿਸ ਨੂੰ ਖਾ ਕੇ ਉਹ ਕਾਫੀ ਕਾਇਮ ਹੋ ਗਿਆ। ਮਹਾਰਾਜਾ ਨੇ ਆਪਣੀ ਖਾਸ ਬੱਘੀ ਮੰਗਵਾਈ ਅਤੇ ਸੈਰ ਕਰਨ ਲਈ ਬਾਰਾਂਦਰੀ ਬਾਗ ਵਿੱਚ ਨਿਕਲ ਗਿਆ। ਸੈਰ ਤੋਂ ਆ ਕੇ ਉਸਨੇ ਇੱਕ ਪਹੁੰਚੇ ਹੋਏ ਮਹਾਂਪੁਰਸ਼ ਦੇ ਦਰਸ਼ਨ ਕੀਤੇ ਅਤੇ ਦਾਨ ਵਗੈਰਾ ਕੀਤਾ। ਅਗਲੇ ਦਿਨ 25 ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਚਾਹੁੰਦੇ ਹੋਏ ਵੀ ਬਾਹਰ ਸੈਰ ਲਈ ਨਾ ਜਾ ਸਕਿਆ। ਉਹ ਸਵੇਰ ਤੋਂ ਲੈ ਕੇ ਕਈ ਵਾਰ ਬੇਹੋਸ਼ ਹੋਇਆ ਅਤੇ ਹੋਸ਼ ਵਿੱਚ ਆਇਆ। ਧਿਆਨ ਸਿੰਘ ਅਤੇ ਹੋਰਨਾਂ ਨੇ ਮਹਾਰਾਜੇ ਨੂੰ ਸ਼ੀਸ਼ ਮਹਿਲ ਦੀ ਹੇਠਲੀ ਮੰਜ਼ਲ ਤੇ ਲੈ ਕੇ ਜਾਣ ਦਾ ਵਿਚਾਰ ਬਣਾਇਆ, ਜਿਸ ਤੋਂ ਮਹਾਰਾਜੇ ਨੇ ਇਨਕਾਰ ਕਰ ਦਿੱਤਾ। ਇਸ ਦੌਰਾਨ ਮਹਾਰਾਜੇ ਦੀ ਨਬਜ਼ ਬੇਹੱਦ ਕਮਜ਼ੋਰ ਹੋ ਗਈ ਅਤੇ ਰੁਕ-ਰੁਕ ਕੇ ਚੱਲਣ ਲੱਗੀ। 26 ਜੂਨ ਦੀ ਸਵੇਰ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਅਤੇ ਮੱਥਾ ਟੇਕਿਆ। ਇਸ ਤੋਂ ਬਾਅਦ ਮਹਾਰਾਜੇ ਨੇ ਸ਼ਾਹੀ ਵੈਦਾਂ ਵੱਲੋਂ ਤਿਆਰ ਕੀਤੀ ਗਈ ਨਵੀਂ ਦਵਾਈ ਦਾ ਸੇਵਨ ਕੀਤਾ, ਜਿਸ ਨੇ ਮਹਾਰਾਜੇ ਦੇ ਸਰੀਰ ਵਿੱਚ ਕੁਝ ਜਾਨ ਫੂਕ ਦਿੱਤੀ। ਇਸੇ ਦੌਰਾਨ ਹੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਵਿਸ਼ੇਸ਼ ਬੱਘੀ ਦੇ ਨਾਲ-ਨਾਲ ਹਾਥੀ, ਘੋੜਿਆਂ ਅਤੇ 8 ਲੱਖ ਰੁਪਏ ਦਾ ਦਾਨ ਕੀਤਾ। ਸ਼ਾਮ ਹੁੰਦਿਆਂ ਹੀ ਮਹਾਰਾਜੇ ਦੀ ਹਾਲਤ ਫੇਰ ਤੋਂ ਵਿਗੜਨੀ ਸ਼ੁਰੂ ਹੋ ਗਈ। ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਅੰਤ ਸਮਾਂ ਨੇੜੇ ਆਉਂਦਿਆਂ ਵੇਖ ਕੇ ਆਪਣੀ ਕਮਰ ਨਾਲੋਂ ਹਥਿਆਰ ਅਤੇ ਕਮਰ ਕੱਸੇ ਖੋਲ੍ਹ ਦਿੱਤੇ। ਕਿਸੇ ਤਰ੍ਹਾਂ 26 ਜੂਨ ਦੀ ਰਾਤ ਲੰਘੀ। 27 ਜੂਨ ਦੀ ਸਵੇਰ ਹੁੰਦਿਆਂ ਹੁੰਦਿਆਂ ਮਹਾਰਾਜਾ ਰਣਜੀਤ ਸਿੰਘ ਦੀ ਹਾਲਤ ਕਾਫੀ ਖਰਾਬ ਹੋ ਗਈ। ਮਹਾਰਾਜੇ ਦੇ ਬੁੱਲ੍ਹ ਹਿੱਲਣੋਂ ਹਟ ਗਏ ਅਤੇ ਨਬਜ਼ ਵੀ ਕਮਜ਼ੋਰ ਪੈਣ ਲੱਗੀ। ਬਾਅਦ ਦੁਪਹਿਰ ਮਹਾਰਾਜੇ ਦੇ ਸਰੀਰ ਵਿੱਚ ਕੁਝ ਹਿਲਜੁਲ ਹੋਈ, ਪਰੰਤੂ ਮਹਾਰਾਜੇ ਨੂੰ ਅਸਹਿ ਦਰਦ ਦਾ ਦੌਰਾ ਪਿਆ। ਇਸ ਦੌਰੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਸਰੀਰ ਠੰਡਾ ਹੋਣਾ ਸ਼ੁਰੂ ਹੋ ਗਿਆ। ਸ਼ਾਹੀ ਵੈਦ ਵੀ ਆਪਣੇ ਸਾਰੇ ਨੁਸਖੇ ਚੱਕ ਕੇ ਪਿਛਾਂਹ ਹਟ ਗਏ। ਮਹਾਰਾਜੇ ਨੇ ਆਖਰੀ ਵਾਰ ਹਲਕੀਆਂ ਅੱਖਾਂ ਖੋਲ੍ਹੀਆਂ ਅਤੇ ਇੱਕ ਨਜ਼ਰ ਸਾਹਮਣੇ ਵੱਲ ਮਾਰੀ। ਸਾਹਮਣੇ ਪ੍ਰਧਾਨ ਮੰਤਰੀ ਧਿਆਨ ਸਿੰਘ ਅਤੇ ਉਸ ਦਾ ਭਰਾ ਸੁਚੇਤ ਸਿੰਘ ਡੋਗਰਾ ਨਜ਼ਰ ਆਏ ਤਾਂ ਮਹਾਰਾਜੇ ਨੇ ਅੱਖਾਂ ਮੁੜ ਬੰਦ ਕਰ ਲਈਆਂ। ਕੁਝ ਹੀ ਪਲਾਂ ਬਾਅਦ ਫੇਰ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਖੋਲ੍ਹੀਆਂ ਅਤੇ ਬੜੀ ਮੁਸ਼ਕਲ ਨਾਲ ਆਪਣੀ ਉਂਗਲੀ ਨਾਲ ਦੱਖਣ ਵੱਲ ਇਸ਼ਾਰਾ ਕੀਤਾ। ਧਿਆਨ ਸਿੰਘ ਨੇ ਮਹਾਰਾਜੇ ਦੇ ਕੋਲ ਜਾ ਕੇ ਉਸ ਨੂੰ ਇਸ ਇਸ਼ਾਰੇ ਦਾ ਨਪਿਆ ਤੁਲਿਆ ਜਵਾਬ ਦਿੱਤਾ, ਜਿਸ ਤੋਂ ਬਾਅਦ ਮਹਾਰਾਜੇ ਨੇ ਫੇਰ ਤੋਂ ਅੱਖਾਂ ਬੰਦ ਕਰ ਲਈਆਂ। ਆਖਿਰਕਾਰ ਮਹਾਰਾਜਾ ਰਣਜੀਤ ਸਿੰਘ ਦੇ ਸਾਹਾਂ ਦੀ ਡੋਰ ਟੁੱਟ ਗਈ। ਕਾਬਲ ਕੰਧਾਰ ਦੀਆਂ ਕੰਧਾਂ ਤੱਕ ਘੂਕਰ ਪਾਉਣ ਵਾਲਾ ਅਜਿੱਤ ਸੂਰਮਾ ਆਖਿਰਕਾਰ ਹੋਣੀ ਅੱਗੇ ਹਾਰ ਗਿਆ। ਲਾਹੌਰ ਕਿਲ੍ਹੇ ਦੇ ਸਾਰੇ ਦਰਵਾਜ਼ੇ ਬੰਦ ਕਰਵਾ ਦਿੱਤੇ ਗਏ ਅਤੇ ਮਹਾਰਾਜੇ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅਸਲ ਵਿੱਚ ਜ਼ਿੰਦਗੀ ਦੇ ਇਹਨਾਂ ਅੰਤਿਮ ਦਿਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬੋਲਣ ਦੀ ਸ਼ਕਤੀ ਜਵਾਬ ਦੇ ਗਈ ਸੀ, ਜਿਸ ਕਾਰਨ ਉਹ ਇਸ਼ਾਰਿਆਂ ਨਾਲ ਹੀ ਕੁਝ ਗੱਲਾਂ ਕਰਦਾ ਅਤੇ ਸੂਚਨਾਵਾਂ ਲੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜਦੋਂ ਪੱਛਮ ਵੱਲ ਇਸ਼ਾਰਾ ਕਰਦਾ ਸੀ ਤਾਂ ਉਸ ਦਾ ਮਤਲਬ ਇਹ ਹੁੰਦਾ ਸੀ ਕਿ ਅਫਗਾਨਿਸਤਾਨ ਦੀਆਂ ਸਰਹੱਦਾਂ ਤੋਂ ਆਉਣ ਵਾਲੀਆਂ ਜਾਣਕਾਰੀਆਂ ਉਸ ਨੂੰ ਦਿੱਤੀਆਂ ਜਾਣ। ਇਸੇ ਤਰ੍ਹਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੱਖਣ ਵਾਲੇ ਪਾਸੇ ਇਸ਼ਾਰਾ ਕਰਦਾ ਸੀ ਤਾਂ ਉਸ ਦਾ ਮਤਲਬ ਇਹ ਹੁੰਦਾ ਸੀ ਕਿ ਅੰਗਰੇਜ਼ੀ ਰਾਜ ਨਾਲ ਲੱਗਦੀਆਂ ਖਾਲਸਾ ਰਾਜ ਦੀਆਂ ਸਰਹੱਦਾਂ ਤੇ ਹੋਣ ਵਾਲੀ ਹਿਲਜੁਲ ਸੰਬੰਧੀ ਜਾਣਕਾਰੀ ਉਸ ਨੂੰ ਦਿੱਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਨੂੰ ਸਭ ਤੋਂ ਵੱਡਾ ਫਿਕਰ ਅੰਗਰੇਜ਼ੀ ਰਾਜ ਨਾਲ ਲੱਗਦੀਆਂ ਖਾਲਸਾ ਰਾਜ ਦੀਆਂ ਹੱਦਾਂ ਦਾ ਸੀ।
ਮਹਾਰਾਜਾ ਰਣਜੀਤ ਸਿੰਘ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਅੰਗਰੇਜ਼ ਲੰਬੇ ਸਮੇਂ ਤੋਂ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਹੇ ਹਨ। ਇਸੇ ਕਾਰਨ ਮਹਾਰਾਜਾ ਰਣਜੀਤ ਸਿੰਘ ਆਪਣੇ ਅੰਤਮ ਸਾਹਾਂ ਤੱਕ ਵੀ ਦੱਖਣ ਵੱਲ ਇਸ਼ਾਰੇ ਕਰਕੇ ਉੱਥੋਂ ਦੀਆਂ ਸੂਚਨਾਵਾਂ ਹਾਸਲ ਕਰਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਸ ਦੇ ਵਾਰਸ, ਖਾਸ ਕਰਕੇ ਕੁੰਵਰ ਖੜਕ ਸਿੰਘ, ਇੰਨਾ ਯੋਗ ਨਹੀਂ ਹੈ ਕਿ ਉਹ ਖਾਲਸਾ ਰਾਜ ਨੂੰ ਇੱਕ ਮੁੱਠ ਰੱਖ ਸਕੇ। ਇਸ ਦੇ ਨਾਲ ਹੀ ਉਹ ਕੁਝ ਦਰਬਾਰੀਆਂ ਦੀ ਅਸਲੀਅਤ ਵੀ ਜਾਣਦਾ ਸੀ, ਜੋ ਅੰਗਰੇਜ਼ਾਂ ਨਾਲ ਅੰਦਰ ਖਾਤੇ ਘਿਓ ਖਿਚੜੀ ਸਨ। ਮਹਾਰਾਜੇ ਨੂੰ ਇਹ ਵੀ ਪਤਾ ਸੀ ਕਿ ਉਸ ਦੀ ਮੌਤ ਤੋਂ ਬਾਅਦ ਅੰਗਰੇਜ਼ ਖਾਲਸਾ ਰਾਜ ਉੱਤੇ ਕਬਜ਼ਾ ਕਰਨ ਦੀ ਆਪਣੀ ਮਨਸ਼ਾ ਨੂੰ ਪੂਰਾ ਕਰਨ ਵਿੱਚ ਢਿੱਲ ਨਹੀਂ ਵਰਤਣਗੇ। ਇਸ ਕਾਰਨ ਮਹਾਰਾਜਾ ਰਣਜੀਤ ਸਿੰਘ ਆਪਣੇ ਆਖਰੀ ਪਲਾਂ ਤੱਕ ਬੇਚੈਨ ਰਿਹਾ ਅਤੇ ਅੰਤ ਤੱਕ ਸਰਹੱਦਾਂ ਤੋਂ ਆਉਂਦੀਆਂ ਖੁਫੀਆ ਜਾਣਕਾਰੀਆਂ ਲੈਂਦਾ ਰਿਹਾ। ਸਰੀਰਕ ਤੌਰ ਤੇ ਭਾਵੇਂ ਮਹਾਰਾਜਾ ਕਮਜ਼ੋਰ ਹੋ ਚੁੱਕਾ ਸੀ, ਪਰੰਤੂ ਦਿਮਾਗੀ ਤੌਰ ਤੇ ਉਹ ਅੰਤਮ ਸਾਹਾਂ ਤੱਕ ਸੁਚੇਤ ਰਿਹਾ। ਅਸਲ ਵਿੱਚ ਅੰਗਰੇਜ਼ ਕਾਫੀ ਸਮੇਂ ਤੋਂ ਖਾਲਸਾ ਰਾਜ ਨੂੰ ਜਿੱਤ ਕੇ ਆਪਣੇ ਰਾਜ ਵਿੱਚ ਮਿਲਾਉਣ ਦੀਆਂ ਯੋਜਨਾਵਾਂ ਬਣਾ ਰਹੇ ਸਨ, ਪਰੰਤੂ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਉਹਨਾਂ ਦੀ ਖਾਲਸਾ ਰਾਜ ਤੇ ਹਮਲਾ ਕਰਨ ਦੀ ਹਿੰਮਤ ਨਹੀਂ ਪਈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੀ ਖਬਰ ਅੰਗਰੇਜ਼ਾਂ ਦੀਆਂ ਛਾਉਣੀਆਂ ਵਿੱਚ ਹਵਾ ਦੇ ਇੱਕ ਠੰਡੇ ਬੁੱਲੇ ਵਾਂਗੂ ਪਹੁੰਚੀ। ਜਿੱਥੇ ਲਾਹੌਰ ਦੀਆਂ ਗਲੀਆਂ ਮਹਾਰਾਜੇ ਦੀ ਮੌਤ ਦੇ ਸੋਗ ਵਿੱਚ ਡੁੱਬੀਆਂ ਹੋਈਆਂ ਸਨ, ਉੱਥੇ ਹੀ ਅੰਗਰੇਜ਼ੀ ਰਾਜ ਵਿੱਚ ਪੰਜਾਬ ਦੇ ਇਸ ਸ਼ੇਰ ਦੀ ਮੌਤ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ। ਮਹਾਰਾਜੇ ਦੀ ਮੌਤ ਤੋਂ 7 ਸਾਲਾਂ ਬਾਅਦ 1846 ਈਸਵੀ ਵਿੱਚ ਹੀ ਉਸ ਦਾ ਤੌਖਲਾ ਸੱਚ ਹੋ ਨਿਬੜਿਆ, ਜਦੋਂ ਅੰਗਰੇਜ਼ਾਂ ਨੇ ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਸਿੱਖ ਰਾਜ ਦੇ ਵੱਡੇ ਹਿੱਸੇ ਤੇ ਕਬਜ਼ਾ ਕਰ ਲਿਆ। ਇਸ ਤੋਂ 3 ਸਾਲਾਂ ਬਾਅਦ ਅੰਗਰੇਜ਼ਾਂ ਅਤੇ ਸਿੱਖਾਂ ਦੀ ਆਖਰੀ ਜੰਗ ਹੋਈ ਅਤੇ 1849 ਈਸਵੀ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਪੂਰੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਲੈ ਲਿਆ। ਕੇਸਰੀ ਨਿਸ਼ਾਨ ਉਤਾਰ ਕੇ ਯੂਨੀਅਨ ਜੈਕ ਚੜ੍ਹਾ ਦਿੱਤੇ ਗਏ ਅਤੇ ਖਾਲਸੇ ਦੀ ਸ਼ਾਨਾਮਤੀ ਸਲਤਨਤ ਦਾ ਅੰਤ ਹੋ ਗਿਆ। ਦੋਸਤੋ, ਇਸ ਤਰ੍ਹਾਂ ਦੇ ਇਤਿਹਾਸਿਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।